ਅਰ ਜੇ ਕੀ ਮਸਲਾ ਕੀ ਇਹ ਜਿਹੜੇ ਉਹਨਾਂ ਨੇ 17 ਤਰੀਕ ਨੂੰ ਕੱਲੇ ਕਮਰਾ ਬੰਦ ਕਰਕੇ ਇਹਨਾਂ ਚੰਗੀ ਤਰ੍ਹਾਂ ਚਾਬੀ ਆਪਣੀ ਜੀਬ ਸੇ ਪਾ ਲਈ ਐਨ ਮੈਨੇ ਚੰਗੀ ਤਰ੍ਹਾਂ ਘੁੱਟਿਆ ਇਹਨੇ ਜੀਸਨਾ ਕਹਿੰਦੇ ਇਹਨਾਂ ਮੈਨੇ ਸੀਜ਼ਰ ਮਾਰੀਆਂ ਆ ਤੇ ਸਾਰੇ ਮੇਰੇ ਡਿਜਲ ਨਾ ਕਰ ਮਾਰੀ ਤੋੜਾ ਮਸਲਾ ਚੱਲਦਾ ਆ ਰਿਹਾ ਸੀ ਕਿ ਹਾਂ ਜੀ ਕਹਿੰਦਾ ਕੀ ਹੋ ਰਿਹਾ ਹੈ ਤੁਹਾਡੇ ਡੇਢ ਦੇ ਨਾਲ ਇਟੜਾ ਰਾਤ ਕੋਲੇ ਚਲੀ ਕੀ ਕਰ ਇਹ ਨਸ਼ੇ ਕਰਨ ਲੱਪਿਆ ਨਸ਼ੇ ਦੇ ਰੋਤੇ ਤੇ ਮੈਨੂੰ ਮਾਰਨ ਲੱਪਿਆ ਆਪੋ ਵੀ ਮੇਰਾ ਕੰਮ ਕਰੇ ਕਿਸੇ ਹੋਰ ਦਾ ਨਾ ਕਰੇ ਮੈਂ ਕਿਸੇ ਹੋਰ ਦਾ ਨਹੀਂ ਵਿਕਨ ਦੇਣਾ ਸਿਰਫ ਮੇਰਾ ਵਿਕੇ ਕੀ ਵੇਚਣ ਨੂੰ ਕੀ ਕਹਿ ਰਹੇ ਚਿੱਟਾ ਕਹਿਣ ਦਿਆ ਸੋ ਰਾਜੇ ਤੁਹਾਡੇ ਘਰ ਤੇ ਕਰ ਕਿੰਨੀਆਂ ਗੋਲੀਆਂ ਚ ਲਗਾਈਆਂ 6 ਗੋਲੀਆਂ ਚ ਲਾਈਆਂ ਕਿਸੇ ਨੂੰ ਕੀ ਮੰਗ ਕਰਦੇ ਪਾਣੀ ਦੇ ਬਾਹਰ ਬੈਠੇ ਅੱਜ ਦਿਨ ਮਰੇ ਸੁਣੋ ਭਾਈ ਹੋਵੇ ਠੀਕ ਹੈ ਨਾ ਔਰਤੇ ਪਰਚਾ ਹੋਵੇ ਜਿਹੜੇ ਨਾਲ ਮੁੰਡੇ ਲੈ ਆਏ ਉਹਨਾਂ ਦੇ ਤੂ ਮੋਲ ਜਿਹੜੇ ਮੁੰਡੇ ਨਾਲ ਲੈ ਕੇ ਥੇਲੀ ਜੇ ਇੱਕ ਸੁਲੋਸ਼ਣ ਜੇ ਇੱਕ ਬਿੱਤੀ ਨਿਵਾਜੀ ਜੇ ਇੱਕ ਦਿਨੇ ਸੀ ਜੇ ਇੱਕ ਬਟਰਾ ਦਾ ਸੁੰਮੀ ਜੇ ਹਾਂ ਨਾਲ ਰੋਕੀਏ ਨਾਲ ਰੋਕੀ ਜੇ ਉਸਨੂੰ ਕੀ ਮੰਗ ਕਰਦੇ ਹੋ ਕੋਣ ਮੰਗ ਕਰਦਾ ਇਹਨੂੰ ਸਜ਼ਾ ਦਿਵਾਓ ਇਹਨੂੰ ਭੇਜੋ ਅੰਦਰ ਅੰਦਰ ਭੇਜੋ ਇਹਨੂੰ ਬੋਹੀ ਦਸ਼ਮੇਸ਼ਨਗਰ ਜੋੜਾ ਫਾੜਕ ਗਲੀ ਨੰਬਰ 14 ਹਾ우스 ਨੰਬਰ 1787 ਹਾਂਜੀ ਕੀ ਹੋਇਆ ਕੀ ਇਹਦੀ ਕੁਛ ਨਹੀਂ ਹੋਇਆ ਇਹ ਅਰੇ ਆਪਣੇ ਘਰੇ ਬੇਟੇ ਰਹਿਮਾਨ ਨਾਲ ਠੀਕ ਹੈ ਐਨਾ ਬਿੱਲੇ ਸਟਾਰਾ ਗਰੀਨ ਨਾਲ ਲੜਾਈ ਹੋਈ ਐਨੇ ਆ ਕੇ ਸਾਡੀਆਂ ਐਲਈਡੀਆਂ ਤੋੜਤੀਆਂ ਮੇਰੇ ਸੋਹਰਿਆਂ ਦੇ ਘਰੇ ਪੈ ਗਿਆ ਗਲ ਜਾ ਕੇ ਫਿਰ ਮਰੀਆਂ ਵੱਡੀਆਂ ਦੋ ਘੰਟਾ ਗਿਆਈਆਂ ਸਾਈਡ ਤੇ ਉਹਨਾਂ ਦੇ ਘਰੇ ਪੈ ਗਿਆ ਗਲ ਜਾ ਕੇ ਠੀਕ ਆ ਤੇ ਬਾਅਦ ਇੰਨੇ ਨਾ ਕੋਟੋ ਮੁੰਡਾ ਲੈ ਗਿਆ ਚੁੱਕ ਕੇ 14 ਸਾਲਾਂ ਦਾ ਮੁੰਡਾ ਆ ਉਹਨੂੰ ਲੈ ਗਿਆ ਚੁੱਕ ਕੇ ਉਹਨੂੰ ਮਹਿੰਦਰਾ ਗਲੌਨੀ ਜਿਹੇ ਨੇੜੇ ਜਿਹਾ ਲੈ ਕੇ ਦਾਤਰ ਮਾਰੇ ਸਤਾ ਮਾਰੀਆਂ ਉਹਨੂੰ ਹੀ ਗਈ ਮੇਰੀ ਭੈਣ ਨੂੰ ਕੁੱਟਿਆ ਗੱਡਾ ਹੁਣ ਅੱਜ ਆਇਆ ਅੱਜ ਆਇਆ ਕਹਿੰਦਾ ਬੂਹਾ ਖੋਲ ਲਈ ਬੂਹਾ ਨਹੀਂ ਖੋਲਿਆ ਤੇ ਚੱਲੋ ਗાળા ਗੁਲਾ ਕੱਢਣ ਲੱਪਿਆ ਬਾਅਦ ਚ ਗੋਲੀਆਂ ਚਲਾਣ ਲੱਪਿਆ ਕਹਿੰਦਾ ਮੈਂ ਤੁਹਾਨੂੰ ਮਾਰ ਦੇਣਾ ਇਹ ਕਰ ਦੇਣਾ ਉਹ ਕਰ ਦੇਣਾ ਠੀਕ ਹੈ ਜੀ ਐਨ ਐ 6 ਗੋਲੀਆਂ ਚਲਾਈਆਂ ਜਿਹਦੇ ਵਿੱਚੋਂ ਤਿੰਨ ਗੋਲੀਆਂ ਦੇ ਸੈਰ ਇਹਨਾਂ ਨੂੰ ਲੱਭੇ ਇੱਕ ਜਿੰਦਾ ਰੋਂੜਿਆ ਤੇ ਦੋ ਕਿੰਨੀ ਗੋਲ ਚਲਾਈ ਹੈ ਜੀ ਰੋਕੀ ਨੇ ਚਲਾਈ ਹੈ ਜੀ ਨਾਲ ਕੋਈ ਔਰ ਵੀ ਮੁੰਡੀ ਸੀ ਨਾਲ ਸਮੋਸ਼ਨ ਹੀ ਗਈ ਜੀ ਰਾਹੁਲ ਤੇ ਨਾਲ ਦੇ ਨੇਪਾਲੀ ਵਿਕੀ ਨੇਪਾਲੀ ਹੀ ਗਈ ਤੇ ਨਾਲ ਬੜਰਾ ਦਾ ਸਨੀ ਆਉ ਹੀ ਗਈ ਤੇ ਨਾਲ ਤੇ ਦੋ ਤਿੰਨ ਹੋਰ ਹਨ ਪਟਾਸ਼ੇ ਮੈਨੂੰ ਨਾਮ ਆ ਨਹੀਂ ਪਤਾ ਜੀ ਇਹਦੀ ਬੜੀ ਭਾਨੀ ਕੱਲ ਦੀ ਆ ਰਹੀ ਸੀ ਪੁਲਿਸ ਦਾ ਮਿਲ ਗਿਆ ਗੋਲੀਆਂ ਨੇ ਜਾਈ ਤੁਹਾਨੂੰ ਮਾਰ ਦੇਣਾ ਇਹ ਕਰ ਦੇਣਾ ਉਹ ਕਰ ਦੇਣਾ ਮੇਰਾ ਕਹਿੰਦਾ ਸਮਾਨ ਵੇਚੋ ਮੇਰੀ ਅੱਗੇ ਲੱਤ ਵੱਡੀ ਗਈ ਇਹਦੇ ਕਰਕੇ ਠੀਕ ਹੈ ਮੈਂ ਪਹਿਲੇ ਕਰਦਾ ਹਾਂ ਤੁਹਾਡਾ ਕੀ ਲੱਗਦਾ ਮੇਰਾ ਜੀਜਾ ਲੱਗਦਾ ਇਹ ਉਹ ਜਿਹੜੇ ਖਾਣੇ ਦੇ ਬਾਹਰ ਬੈਠੇ ਆ ਉਹਨਾਂ ਤੋਂ ਅੰਦਰ ਸੁਣਾਈ ਹੋਈ ਹੈ। ਹਾਂ ਜੀ। ਸਾਡੀ ਉਹਨਾਂ ਨੇ ਲਿਖੀ ਹੈ ਰਿਪੋਰਟ ਰਿਪੋਰਟ ਸਾਰੀ ਪਰ ਵੇਖੋ ਕੀ ਸੁਣਵਾਈ ਕਰਦੇ ਕੀ ਨਹੀਂ ਕਰਦੇ ਅੱਗੇ ਵੀ ਰਿਪੋਰਟਾਂ ਲਖਾਣੇ ਆ ਇਹ ਸਾਡੀ ਸੁਣਵਾਈ ਨਹੀਂ ਕਰਦੇ ਜੀ। ਠੀਕ ਹੈ। ਹੁਣ ਆਪਾਂ ਜੇ ਇਹਨਾਂ ਨੇ ਕੀਤੀ ਠੀਕ ਹੈ ਨਹੀਂ ਤਾਂ ਆਪਾਂ ਕਮਿਸ਼ਨਰ ਤੇ ਕੇਸ ਹੋਣਾ ਈ ਹੈ। ਠੀਕ ਹੈ ਜੀ। ਪੈਸੇ ਵਾਲੀ ਸੁਣਾਈ ਹੁੰਦੀ ਹੈ। ਹਾਂ ਜੀ ਮਾਰਿਆ ਮੋਬਾਈਲ ਸਾਡਾ ਨਹੀਂ ਪਗਾਇਆ ਇਹ ਕੌਣ ਕਹਿੰਦਾ ਇਹ ਸੁਣਵਾਈ ਕਰਦੀ ਉਦਰਾ ਕਰਦੀ ਨਹੀਂ ਆਪ ਵੇਖੋ ਰੋਕੀ ਨੇ ਬੰਦੇ ਘਲਾਤੇ ਆ ਪਿੱਛੇ ਇਹੋਂ ਇਹਨਾਂ ਨੂੰ ਇਹਨਾਂ ਨੇ ਪਾਇਏ ਜਣੇ ਤੇ ਇਹਨਾਂ ਦੀ ਸੁਣਵਾਈ ਹੋਣੀ ਆਡੀ ਹੋਣੀ ਨਹੀਂ ਠੀਕ ਹੈ ਜੀ ਆ ਵੇਖੋ ਆਗੇ ਇਹਨਾਂ ਦੇ ਬੱਲੇ ਪਿੱਛੇ ਵੇਖੋ ਇਹਨਾਂ ਦਾ ਕੀ ਕੰਮ ਠਾਣੇ ਠੀਕ ਹੈ ਏਰੋਪੀ ਦੇ ਬੰਦੇ ਜੀ ਆ ਜਿਹੜੇ ਦੋ ਜਣੇ ਆਏ ਆ ਠੀਕ ਇਹ ਪਾਰਾ ਰਿਪੋਰਟ ਕੀ ਕਰਾ ਚਾਹੁੰਦੇ ਆ ਕਿ ਕਿਤੋਂ ਰਾਤ 6 ਗੋਲੀਆਂ ਚੱਲਨ ਦਾ ਸਰ ਕੀ ਮੈਂ ਅਜੇ ਕੰਪਲੇਂਟ ਆਈ ਹੈ ਵੈਰੀਫਾਈ ਕਰਿਆ ਵੈਰੀਫਾਈ ਚੈਕਿੰਗ ਕਰਦੇ ਰਚ ਕਰਦੇ ਸਰ ਕਿੰਨੇ ਗੋੜੀ ਚਲਾਈ ਕੋਈ ਨਾਮ ਵੀ ਪਤਾ ਨਹੀਂ ਆਇਆ ਅਗੇ ਇਹ ਨਾ ਪਤਾ ਲੱਗਿਆ ਜੀ ਉਹਦੀ ਉਹਨਾਂ ਰੋਣਾ ਨੀਆਂ ਦੀ ਝਗੜਾ ਹੈ ਠੀਕ ਹੈ ਜੀ ਪਲਵੀਆ ਲੜਕੀ ਦਾ ਨਾਮ ਤੇ ਵਿਚਾਲ ਚੋਪੜ ਜੇਲੇਸ ਰੋਕੀ ਹੈ ਘਟਕੇ ਦਾ ਨਾਮ ਹੈਗਾ ਡਿਫਾਇਡ ਹੈ ਅੱਛਾ ਦੇਖੇ ਤੇ ਅਗਲੀ ਕਰ ਰਹੇ ਜੀ ਸਰ ਭਾਗਿਆ ਦੀ ਮਮ ਹੋਣ ਵੀ ਮੋਕਰ ਗਲੀ ਦੇ ਵਿੱਚ ਹੈ ਗਿਆ ਕੋਈ ਬੋਰ ਮਿਲੇ ਹੋਰ ਬੋਲੀਆਂ ਦੇ ਹਾਂਜੀ ਮਿਲੇ ਜੀ ਦੋ ਕੋਲ ਮਿਲੇ ਹੈ ਲਾਈਟ ਪਰ ਦੱਸੋ ਮੋਕਰ ਕੀ ਕਾਰਨ ਕਿ ਜੀ ਸਰ ਅ ਬੱਚਾ ਦਰਜ ਕਰ ਰਹੇ ਜੀ ਕਦਵਾ ਦਰਜ ਕਰਕੇ ਈਕਾਰ ਬੇਸ਼ੁਰੂਰ